ਸਤਿ ਸ਼੍ਰੀ ਅਕਾਲ ਦੋਸਤੋ, ਟੈਲੀਕਾਮ ਐਕਟ ਨੂੰ ਲੈ ਕੇ ਜੇ ਦੇਖਿਆ ਜਾਵੇ ਤਾਂ ਸ਼ੁਰੂਆਤ ਹੋਣ ਜਾ ਰਹੀ ਆ ਤੇ ਇਹਦੇ ਨਾਲ 10 ਵੱਡੀਆਂ ਗੱਲਾਂ ਦੀ ਗੱਲਬਾਤ ਕਰਾਂਗੇ ਕਿ ਆਖਰ ਇਹ ਕੀ ਚੀਜ਼ਾਂ ਅਸਰ ਕਰਨਗੀਆਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਪੂਰਾ ਇੱਕ ਸਿਸਟਮ ਦੇਖ ਰਹੇ ਹਾਂ ਤਾਂ ਉਹਦੇ ਨਾਲ ਇਹ ਵੀ ਹੈ ਕਿ ਟੈਲੀਕਾਮ ਕੰਪਨੀਆਂ ਜਿਸ ਤਰ੍ਹਾਂ ਦੇ ਨਾਲ ਅੱਗੇ ਵਧ ਰਹੀਆਂ ਨੇ ਤੇ ਉਹਦੇ ਨਾਲ ਨਾਲ ਵੱਡੇ ਖਤਰੇ ਵੀ ਸਾਈਬਰ ਫਰਾਡ ਨੂੰ ਲੈ ਕੇ ਅਸੀਂ ਦੇਖੇ ਨੇਗੇ। ਜਾਣਕਾਰੀ ਹੈ ਜਿਹੜੀ ਖਬਰ ਇੰਡੀਆ ਟੀਵੀ ਨੇ ਸਾਂਝੀ ਕਰੀ ਹੈ, ਜਿਹ 'ਚੋਂ ਲਿਖਦੇ ਨੇ, ਕਹਿੰਦੇ ਨਵਾਂ ਟੈਲੀਕਾਮ ਐਕਟ ਪਿਛਲੇ ਸਾਲ ਦਸੰਬਰ ਦੇ ਵਿੱਚ ਸੰਸਦ 'ਚ ਪਾਸ ਹੋ ਗਿਆ ਸੀਗਾ, ਜਿਹੜਾ ਕਿ ਹੁਣ 26 ਤਰੀਕ ਤੋਂ ਲਾਗੂ ਹੋ ਚੱਲਿਆ। ਸਰਕਾਰ ਨੇ ਹੁਣ ਇਸ ਨਵੇਂ ਐਕਟ ਦੀ 26 ਜੂਨ ਤੋਂ ਲਾਗੂ ਕਰਨ ਜਾ ਰਹੀ ਹੈ ਤੇ ਨਵੇਂ ਐਕਟ ਨੂੰ ਲਾਗੂ ਹੋਣ ਤੋਂ ਬਾਅਦ ਬ੍ਰਿਟਿਸ਼ ਕਾਲ ਦੇ ਦੋ ਪੁਰਾਣੇ ਹੋ ਚੁੱਕੇ ਨਿਯਮ ਟੈਲੀਗ੍ਰਾਫ ਐਕਟ ਤੇ ਵਾਇਰਲੈਸ ਟੈਲੀਗ੍ਰਾਫ ਐਕਟ ਖਤਮ ਹੋ ਜਾਣਗੇ। ਯਾਨੀ ਕਿ ਨਾ ਤਾਂ ਹੁਣ ਟੈਲੀਗ੍ਰਾਮ ਹੈ ਤੇ ਵਾਇਰਲੈਸ ਟੈਲੀਗ੍ਰਾਫ ਜਿਹੜਾ ਐਕਟ ਸੀਗਾ ਉਹ ਖਤਮ ਹੋ ਜਾਊਗਾ। ਨਵਾਂ ਟੈਲੀਕਾਮ ਐਕਟ ਇਹਨਾਂ ਦੋਨਾਂ ਪੁਰਾਣੇ ਨਿਯਮਾਂ ਨੂੰ ਰਿਪਲੇਸ ਕਰ ਦੂਗਾ। ਤਾਂ ਹਾਲਾਂਕਿ ਹਜੇ ਸਰਕਾਰ ਨੇ ਇਸ ਟੈਲੀਕਾਮ ਐਕਟ ਨੂੰ ਕੁਝ ਸੈਕਸ਼ਨਾਂ ਨੂੰ ਲਾਗੂ ਕਰਨ ਦਾ ਫੈਸਲਾ ਕੀਤਾ ਹੈਗਾ। ਇਹ ਸੈਕਸ਼ਨ ਮੋਬਾਈਲ ਤੇ ਬ੍ਰੌਡਬੈਂਡ ਯੂਜ਼ਰ ਦੀ ਸੁਰੱਖਿਆ ਆਦਿ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲਾਗੂ ਕੀਤੇ ਗਏ ਨੇਗੇ। ਉੱਥੇ ਹੀ ਸਪੈਕਟਰਮ ਤੇ ਆਵੰਟਨ, ਸੈਟਲਾਈਟ ਸਰਵਿਸ ਆਦਿ ਦੇ ਨਾਲ ਜੁੜੇ ਹੋਏ ਸੈਕਸ਼ਨ ਹਜੇ ਲਾਗੂ ਨਹੀਂ ਕੀਤੇ ਜਾਣਗੇ। ਸਰਕਾਰ ਦੇ ਵੱਲੋਂ ਜਾਰੀ ਗੈਜਟ ਨੋਟੀਫਿਕੇਸ਼ਨ ਦੇ ਮੁਤਾਬਕ ਟੈਲੀਕਾਮ ਐਕਟ 2023 ਨੂੰ 26 ਜੂਨ ਤੋਂ ਲਾਗੂ ਕੀਤਾ ਜਾਊਗਾ ਤੇ ਇਹਦੇ ਐਕਟ ਦੇ ਸੈਕਸ਼ਨ 1, 2, 10 ਤੋਂ ਲੈ ਕੇ 30 ਤੱਕ, 42 ਤੋਂ ਲੈ ਕੇ 44 ਤੱਕ, ਫਿਰ 46, 47, 50 ਤੋਂ 58 ਤੱਕ, 61 ਤੇ 62 ਤੋਂ 26 ਜੂਨ ਨੂੰ ਲਾਗੂ ਕਰ ਦਿੱਤਾ ਜਾਊਗਾ। ਨਵੇਂ ਟੈਲੀਕਾਮ ਐਕਟ ਦੇ ਲਾਗੂ ਹੋਣ ਨਾਲ ਕਹਿੰਦੇ ਸਾਰੇ ਪੁਰਾਣੇ ਪ੍ਰੋਵੀਜ਼ਨ ਤੇ ਨਿਯਮ ਪ੍ਰਭਾਵੀ ਰਹਿਣਗੇ। ਟੈਲੀਕਾਮ ਸੈਕਟਰੀ ਨੀਰਜ ਮਿੱਤਲ ਨੇ ਨਵੇਂ ਟੈਲੀਕਾਮ ਐਕਟ ਦਾ ਗਜਟ ਨੋਟੀਫਿਕੇਸ਼ਨ ਆਪਦੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਵੀ ਕੀਤਾ ਤੇ ਨਾਲ ਹੀ ਇਹ ਵੀ ਕਿਹਾ ਹੈ ਕਿ 150 ਸਾਲ ਪੁਰਾਣੇ ਟੈਲੀਗ੍ਰਾਫ ਐਕਟ ਨੂੰ ਰਿਪਲੇਸ ਕਰ ਦਿੱਤਾ ਗਿਆ ਹੈਗਾ। ਨਵੇਂ ਟੈਲੀਕਾਮ ਐਕਟ ਦੀਆਂ ਜਿਹੜੀਆਂ 10 ਗੱਲਾਂ ਕਿਹੜੀਆਂ ਨੇ, ਜਿਹੜੀਆਂ ਸਿੱਧੇ ਤੌਰ ਤੇ ਜਦੋਂ ਅਸੀਂ ਦੇਖਦੇ ਆਂਗੇ ਤਾਂ ਮੋਬਾਈਲ ਯੂਜ਼ਰ ਦੇ ਲਈ ਕਹਿੰਦੇ ਨਵੇਂ ਟੈਲੀਕਾਮ ਐਕਟ ਦੇ ਨਾਲ ਕਈ ਅਜਿਹੇ ਪ੍ਰਾਵਧਾਨ ਵੀ ਕੀਤੇ ਗਏ ਨੇ ਜਿਹਦੇ ਨਾਲ ਯੂਜ਼ਰ ਦੀ ਆਈਡੀ ਤੇ ਸਿਮ ਕਾਰਡ ਦਾ ਗਲਤ ਇਸਤੇਮਾਲ ਨਹੀਂ ਕੀਤਾ ਜਾ ਸਕੂਗਾ। ਨਵੇਂ ਟੈਲੀਕਾਮ ਐਕਟ ਦੇ ਸਿਮ ਕਾਰਡ ਤੇ ਯੂਜ਼ਰ ਦੀ ਪਹਿਚਾਣ ਨੂੰ ਗਲਤ ਇਸਤੇਮਾਲ ਕਰਨ ਵਾਲੇ ਵਿਅਕਤੀਆਂ ਦੇ ਸੰਸਥਾ ਤੇ ਭਾਰੀ ਜੁਰਮਾਨਾ ਪ੍ਰਾਵਧਾਨ ਹੈ ਤੇ ਦੋਸ਼ੀ ਦੇ ਜੇਲ੍ਹ ਦੀ ਸਜ਼ਾ ਵੀ ਹੋ ਸਕਦੀ ਹੈਗੀ। ਹੁਣ ਪਹਿਲਾ ਜੇ ਪੁਆਇੰਟ ਦੇਖੀਏ ਤੇ ਇਹ ਕਹਿੰਦੇ ਕਿ ਜੇਕਰ ਕੋਈ ਫਰਜ਼ੀ ਤਰੀਕੇ ਦੇ ਨਾਲ ਯੂਜ਼ਰ ਕੋਈ ਆਈਡੀ ਇਸਤੇਮਾਲ ਕਰਦਾ, ਸਿਮ ਕਾਰਡ ਖਰੀਦਣ ਦੇ ਲਈ ਕਰਦਾ ਹੈ, ਤਾਂ ਉਹਨੂੰ 3 ਸਾਲ ਤੱਕ ਦੀ ਜੇਲ੍ਹ ਤੇ 50 ਲੱਖ ਰੁਪਏ ਤੱਕ ਦਾ ਜੁਰਮਾਨਾ ਭਰਨਾ ਹੋਊਗਾ ਜਾਂ ਫਿਰ ਜੇਲ੍ਹ ਤੇ ਫਾਈਨ ਦੋਨਾਂ ਕੀਤਾ ਜਾ ਸਕਦਾ ਹੈ। ਇਹਦੇ 'ਚ ਸਿਮ ਕਾਰਡ ਸਪੂਫਿੰਗ ਯਾਨੀ ਰਿਸੀਵਰ ਦੇ ਆਪਣੀ ਪਹਿਚਾਣ ਛੁਪਾਉਣ ਦਾ ਵੀ ਸ਼ਾਮਲ ਹੈਗਾ। ਦੂਜਾ ਇਹਦੇ ਵਿੱਚ ਹੈਗਾ ਕਹਿੰਦੇ ਕਿ ਜੇਕਰ ਕੋਈ ਯੂਜ਼ਰ ਆਧਾਰ ਕਾਰਡ ਦੇ 9 ਦੇ ਵਿੱਚੋਂ 9 ਤੋਂ ਜ਼ਿਆਦਾ ਸਿਮ ਕਾਰਡ ਜਾਰੀ ਕਿਸੇ ਨੂੰ ਹੁੰਦੇ ਨੇ ਤਾਂ ਉਹਨੂੰ 50,000 ਰੁਪਏ ਦਾ ਜੁਰਮਾਨਾ ਪਹਿਲੀ ਗਲਤੀ ਤੇ ਤੇ 2 ਲੱਖ ਰੁਪਏ ਦਾ ਜੁਰਮਾਨਾ ਗਲਤੀ ਦੁਹਰਾਉਣ ਤੇ ਲਾਇਆ ਜਾ ਸਕਦਾ ਹੈਗਾ। ਟੈਲੀਕਾਮ ਕੰਪਨੀਆਂ ਦਾ ਨਵੇਂ ਐਕਟ ਦੇ ਤਹਿਤ ਯੂਜ਼ਰ ਦੀ ਪਹਿਚਾਣ ਨੂੰ ਕੇਵਲ ਬਾਇਓਮੈਟ੍ਰਿਕ ਬੇਸਡ ਆਇਡੈਂਟੀਫਿਕੇਸ਼ਨ ਦੇ ਜ਼ਰੀਏ ਵੈਰੀਫਾਈ ਕਰਨਾ ਹੋਊਗਾ ਤੇ ਇਹ ਨਵੇਂ ਅਪਰਾਧੀਆਂ ਦੇ ਯੂਜ਼ਰ ਦੇ ਵੋਟਰ ਆਈਡੀ ਜਾਂ ਡਰਾਈਵਿੰਗ ਲਾਇਸੈਂਸ ਜਾਂ ਗਲਤ ਇਸਤੇਮਾਲ ਦੇ ਸਿਮ ਕਾਰਡ ਦਾ ਜਾਰੀ ਕਰਵਾਉਣ ਨੂੰ ਲੈ ਕੇ ਰੋਕੂਗਾ। ਯਾਨੀ ਕਿ ਜਦੋਂ ਬਾਇਓਮੈਟ੍ਰਿਕ ਤੌਰ ਤੇ ਕਰਨਾ ਤਾਂ ਕਿਸੇ ਦੇ ਹੋਰ ਦੇ ਤੁਸੀਂ ਯੂਜ਼ ਕਰਕੇ ਨਹੀਂ ਕਰ ਸਕਦੇ। ਨਵੇਂ ਨਿਯਮ ਦੇ ਵਿੱਚ ਟੈਲੀਕਾਮ ਕੰਪਨੀਆਂ ਨੇ ਯੂਜ਼ਰ ਤੋਂ ਐਡਵਰਟਾਈਜ਼ਿੰਗ ਮੈਸੇਜ ਦਾ ਸਪੈਸੀਫਾਈਡ ਮੈਸੇਜ ਰਿਸੀਵ ਕਰਨ ਨੂੰ ਲੈ ਕੇ ਕੰਸੈਂਟ ਫਾਰਮ ਕਨੈਕਸ਼ਨ ਲੈਣ ਤੋਂ ਪਹਿਲਾਂ ਭਰਵਾਉਣਾ ਹੋਊਗਾ। ਇਹਤੋਂ ਇਲਾਵਾ ਟੈਲੀਕਾਮ ਕੰਪਨੀਆਂ ਦੇ ਯੂਜ਼ਰ ਨੂੰ DND ਦੀ ਸਰਵਿਸ ਰਜਿਸਟਰ ਕਰਨ ਦਾ ਆਪਸ਼ਨ ਦੇਣਾ ਹੋਊਗਾ ਤੇ ਨਾਲ ਹੀ ਯੂਜ਼ਰ ਨੂੰ ਜਿਹੜਾ ਮੈਸੇਜ ਜਾਂ ਵਾਇਰਸ ਤੋਂ ਰਿਪੋਰਟ ਕਰਨ ਦਾ ਵੀ ਆਪਸ਼ਨ ਮਿਲਣਾ ਚਾਹੀਦਾ ਕਹਿੰਦੇ। ਇਹਤੋਂ ਇਲਾਵਾ ਟੈਲੀਕਾਮ ਕੰਪਨੀਆਂ ਆਪਰੇਟਰਸ ਨੇ ਯੂਜ਼ਰ ਦੇ ਲਈ ਗ੍ਰੀਵੈਂਸ ਤੇ ਸ਼ਿਕਾਇਤ ਰਜਿਸਟਰ ਕਰਨ ਨੂੰ ਲੈ ਕੇ ਆਨਲਾਈਨ ਮੈਕੈਨਿਜ਼ਮ ਜਿਹੜਾ ਸੈਟਅਪ ਕਰਨਾ ਹੋਊਗਾ, ਯਾਨੀ ਕਿ ਜੇਕਰ ਕੰਪਨੀਆਂ ਨੇ, ਹਾਲਾਂਕਿ ਇਹ ਤਾਂ ਕਸਟਮਰ ਕੇਅਰ ਖੈਰ ਪਹਿਲਾਂ ਚੱਲਦੀ ਹੈਗੀ। ਕੇਂਦਰ ਸਰਕਾਰ ਨੇ ਕਿਸੇ ਵੀ ਟੈਲੀਕਾਮ ਕੰਪਨੀਆਂ ਨੂੰ ਕੇਵਲ ਨਿਲਾਮੀ ਦੇ ਜ਼ਰੀਏ ਹੀ ਸਪੈਕਟਰਮ ਅਲਾਟ ਕੀਤਾ ਜਾ ਸਕੂਗਾ। ਹਾਲਾਂਕਿ ਇਹਨੂੰ ਲੈ ਕੇ ਕਹਿੰਦੇ ਕਈ ਅਪਵਾਦ ਵੀ ਨੇ ਕਿ ਜਿਵੇਂ ਕਿ ਰਾਸ਼ਟਰੀ ਸੁਰੱਖਿਆ ਤੇ ਡਿਫੈਂਸ ਰਿਸਰਚ ਵਰਕ ਤੇ disaster management, weather forecasting, transport, satellite service ਵਰਗੇ ਤੇ DTH ਤੇ satellite telephone, BSNL, MTNL, public broadcasting service ਆਦਿ ਇਹ 'ਚ ਕਹਿੰਦੇ ਸ਼ਾਮਲ ਨੇਗੀਆਂ। ਇਹਨੂੰ ਲੈ ਕੇ ਸਪੈਕਟਰਮ ਦੀ ਐਲੋਕੇਸ਼ਨ ਐਡਮਿਨਿਸਟ੍ਰੇਟਿਵ ਬੇਸਿਸ ਤੇ ਕੀਤੀ ਜਾ ਸਕੂਗੀ। TRAI ਦੇ ਚੇਅਰਮੈਨ ਨੇ ਕੇਵਲ ਉਹਨਾਂ ਦੀ ਨਿਯੁਕਤੀ ਕੀਤਾ ਜਾ ਸਕਦਾ ਤੇ ਨਾਲ ਹੀ ਉਹਨਾਂ ਦੇ ਕੋਲ ਘੱਟੋ ਘੱਟ 30 ਸਾਲ ਪੁਰਾਣਾ ਪ੍ਰੋਫੈਸ਼ਨਲ ਐਕਸਪੀਰੀਅੰਸ ਤੇ ਮੈਂਬਰ ਦੇ ਤੌਰ ਤੇ 25 ਸਾਲ ਦਾ ਪ੍ਰੋਫੈਸ਼ਨਲ ਐਕਸਪੀਰੀਅੰਸ ਹੋਊਗਾ। ਕਹਿੰਦੇ ਨੈਸ਼ਨਲ ਸਿਕਿਉਰਿਟੀ ਦੇ ਮਾਮਲਿਆਂ 'ਚ ਦੇਖਦੇ ਹੋਏ ਟੈਲੀਕਾਮ ਕੰਪਨੀਆਂ ਆਪਦੇ ਇਕਵਿਪਮੈਂਟ ਕੇਵਲ ਸਰਕਾਰ ਜਾਂ ਉਦੋਂ ਆਇਡੈਂਟੀਫਾਈਡ ਟਰੱਸਟਡ ਸੋਰਸ ਹੀ ਲੈਣੇ ਹੋਣਗੇ, ਯਾਨੀ ਕਿ ਉਹ ਸਿਸਟਮ ਹੈ ਜਿਹੜਾ ਉਹ ਸਰਕਾਰੀ ਤੌਰ ਤੇ ਪ੍ਰਮਾਣਿਤ ਆ, ਉਹ ਲੈਣਾ ਹੋਊਗਾ ਉਹਨਾਂ ਨੂੰ। ਬਿਨਾਂ ਕਿਸੇ ਅਨੁਮਤੀ ਦੇ ਟੈਲੀਕਾਮ ਸਰਵਿਸ ਪ੍ਰਦਾਨ ਕਰਨ ਨੂੰ ਲੈ ਕੇ ਫਿਰ ਵੀ ਅਨੁਮਤੀ ਟੈਲੀਕਾਮ ਨੈਟਵਰਕ ਜਾਂ ਡਾਟਾ ਐਕਸੈਸ ਕਰਨਾ, ਕਾਲ ਟੇਪਿੰਗ ਕਰਨਾ ਆਦਿ ਅਪਰਾਧ ਮੰਨਿਆ ਜਾਊਗਾ। ਇਹ ਤੋਂ ਇਲਾਵਾ 3 ਸਾਲ ਦੀ ਕੜੀ ਸਜ਼ਾ ਤੇ 2 ਕਰੋੜ ਰੁਪਏ ਤੱਕ ਦਾ ਜੁਰਮਾਨਾ ਵੀ ਲਾਇਆ ਜਾ ਸਕਦਾ ਹੈਗਾ। ਨਿਯਮਾਂ ਦਾ ਉਲੰਘਣ ਕਰਨ ਦੇ ਸਿਵਲ ਪੈਨਲਟੀ ਦੇ ਲਗਾਏ ਜਾਣ ਦੇ ਨਾਲ ਪ੍ਰਾਵਧਾਨ ਹੈ ਤੇ ਜਿਹਦੇ ਵਿੱਚ 5 ਕਰੋੜ ਰੁਪਏ ਤੱਕ ਦਾ ਵੀ ਜੁਰਮਾਨਾ ਰੱਖਿਆ ਗਿਆ। ਹੁਣ ਲਾਸਟ ਹੈਗਾ, ਕਹਿੰਦੇ custom built SIM box, session initiation protocol, trunk call device ਤੇ ਪ੍ਰਾਇਮਰੀ ਰੈਂਟ ਇੰਟਰਫੇਸ ਡਿਵਾਈਸ ਦੇ ਜ਼ਰੀਏ ਜਾਣ ਵਾਲੀ ਇੰਟਰਨੈਸ਼ਨਲ ਕਾਲ ਨੂੰ ਗੈਰ ਕਾਨੂੰਨੀ ਮੰਨਿਆ ਜਾਊਗਾ। ਇੰਟਰਨੈਸ਼ਨਲ ਕਾਲ ਦੇ ਕਰਕੇ ਅੱਤਵਾਦੀਆਂ ਦਾ ਸਹਾਇਤਾ ਕਰਨ ਦੇ ਵਿੱਚ ਵੀ ਅਪਰਾਧ ਹੁੰਦਾ ਹੈਗਾ। ਨਵੇਂ ਨਿਯਮ ਦੇ ਤਹਿਤ ਕਹਿੰਦੇ ਅਨਆਥੋਰਾਈਜ਼ਡ ਸੈਲੂਲਰ ਨੈਟਵਰਕ ਮੰਨਿਆ ਜਾਊਗਾ, ਜਿਹਦੇ ਲਈ 10 ਲੱਖ ਰੁਪਏ ਤੱਕ ਦਾ ਫਾਈਨ ਲਾਇਆ ਜਾ ਸਕਦਾ ਹੈ। ਵੱਡੇ ਤੌਰ ਤੇ ਟੈਲੀਕਾਮ ਨੂੰ ਲੈ ਕੇ ਜੇ ਦੇਖਿਆ ਜਾਵੇ ਤਾਂ ਜਿਨ੍ਹਾਂ ਨੇ ਹੁਣ ਤਾਂ ਪਹਿਲੀ ਗੱਲ ਤਾਂ ਸਭ ਤੋਂ ਜਿਹੜਾ ਜ਼ਿਆਦਾ ਤੌਰ ਤੇ ਲੋਕਾਂ ਤੇ ਲਾਗੂ ਹੋਊਗਾ, 9 ਸਿਮ ਕਾਰਡ ਤੋਂ ਵੱਧ ਜਿਹਨੇ ਰੱਖਿਆ ਹੋਇਆ, ਕਹਿੰਦੇ ਫਿਰ ਜੁਰਮਾਨਾ ਪਊਗਾ। ਇਸ ਕਰਕੇ ਤਿਆਰੀ ਕਰ ਲਓ, ਜੇਕਰ ਕਿਸੇ ਕੋਲ ਸਿਮ ਕਾਰਡ ਜ਼ਿਆਦਾ ਨੇ ਬੰਦ ਕਰ ਦਿਓ, ਕਿਉਂਕਿ ਵੱਡੇ ਤੌਰ ਤੇ ਸਰਕਾਰ ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ ਨਿਗਾਹ ਕਰਨ ਲੱਗੀ ਹੈ ਤੇ ਸੀਰੀਅਸ ਹੋਣ ਲੱਗੀ ਹੈ।